ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਤੇ ਤੁਹਾਡਾ ਸਵਾਗਤ ਹੈ। ਕੈਨੇਡਾ 'ਚ ਤੇ ਖਾਸ ਕਰਕੇ ਸਰੀ 'ਚ ਵਾਪਰ ਰਹੀਆਂ ਗੋਲੀਬਾਰੀ ਦੀਆਂ ਘਟਨਾਵਾਂ ਨੇ ਲੋਕਾਂ ਦੇ ਸਾਹ ਸੁਕਾਏ ਹੋਏ ਨੇ, ਪਰ ਹੁਣ ਪੁਲਿਸ ਦੀ ਮੁਸਤੈਦੀ ਨੇ ਵੀ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਨੇ। ਬੀਤੀ ਇੱਕ ਫਰਵਰੀ ਨੂੰ ਕ੍ਰੈਸੈਂਟ ਰੋਡ ਤੇ ਇੱਕ ਸੌ ਬੱਤੀ ਸਟਰੀਟ ਦੇ ਨੇੜੇ ਇੱਕ ਘਰ ਦੇ ਬਾਹਰ ਜਦੋਂ ਗੋਲੀਬਾਰੀ ਹੋਈ ਤਾਂ ਪੁਲਿਸ ਨੇ ਫੌਰੀ ਹਰਕਤ 'ਚ ਆਉਂਦਿਆਂ ਤਿੰਨ ਸ਼ੱਕੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਇਸ ਵੀਰਵਾਰ ਇਹਨਾਂ ਤਿੰਨੋਂ ਨੌਜਵਾਨਾਂ ਨੂੰ ਸਰੀ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਹਰਜੋਤ ਸਿੰਘ, ਤਰਨਵੀਰ ਸਿੰਘ ਤੇ dayajeet billing ਵੀਰਵਾਰ ਸਵੇਰੇ ਸਰੀ ਪ੍ਰੋਵਿੰਸ਼ੀਅਲ ਕੋਰਟ 'ਚ ਪੇਸ਼ੀ ਲਈ ਵੀਡੀਓ ਕਾਨਫਰੈਂਸਿੰਗ ਰਾਹੀਂ ਹਾਜ਼ਰ ਹੋਏ। ਮੁਲਜ਼ਮਾਂ ਦੇ ਵਕੀਲ ਦੀ ਮੰਗ ਤੇ ਪੂਰੀ ਸੁਣਵਾਈ ਹੁਣ ਇੱਕ ਹਫ਼ਤਾ ਬਾਅਦ ਹੋਵੇਗੀ। ਪੁਲਿਸ ਦਾ ਕਹਿਣਾ ਹੈ ਕਿ ਇੱਕ ਫਰਵਰੀ ਨੂੰ ਇਸ ਘਟਨਾ ਤੋਂ ਬਾਅਦ ਸ਼ੱਕੀ ਹਰਜੋਤ ਸਿੰਘ, ਜੋ ਕਿ ਇੱਕੀ ਸਾਲ ਦਾ ਹੈ, ਉੱਨੀ ਸਾਲ ਦਾ ਤਰਨਵੀਰ ਸਿੰਘ ਤੇ ਦਇਆਜੀਤ ਸਿੰਘ ਬਲਿੰਗ ਇੱਕੀ ਸਾਲ ਦਾ, ਇਹਨੂੰ ਥੋੜੀ ਦੇਰ ਬਾਅਦ ਘਟਨਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਹਰੇਕ ਉੱਤੇ ਇੱਕ ਥਾਂ ਤੇ ਹਥਿਆਰ ਸੁੱਟਣ ਦੇ ਦੋਸ਼ ਲਗਾਏ ਗਏ ਨੇ। ਜਾਂਚ ਕਰਨ ਵਾਲਿਆਂ ਦਾ ਇਹ ਵੀ ਮੰਨਣਾ ਹੈ ਕਿ ਗੋਲੀਬਾਰੀ ਤੇ ਅੱਗ ਲਗਾਉਣ ਦਾ ਇਹ ਸਬੰਧ ਜਿਹੜਾ ਹੈ ਉਹ ਐਕਸਟੋਰਸ਼ਨ ਦੇ ਨਾਲ ਵੀ ਹੋ ਸਕਦਾ ਹੈ। ਤਿੰਨੋਂ ਸ਼ੱਕੀ ਜਦੋਂ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਏ ਤਾਂ ਉਹਨਾਂ ਨੇ ਇੱਕ ਟਰਾਂਸਲੇਟਰ ਦੀ ਵੀ ਮੰਗ ਕੀਤੀ। ਇੱਕ ਦੋਸ਼ੀ ਨੇ ਕਾਨੂੰਨੀ ਸਹਾਇਤਾ ਲਈ ਅਰਜ਼ੀ ਦਿੱਤੀ, ਜਦਕਿ ਬਚਾਅ ਪੱਖ ਦੇ ਵਕੀਲਾਂ ਨੇ ਆਉਣ ਵਾਲੀ ਜ਼ਮਾਨਤ ਸੁਣਵਾਈ ਦੀ ਤਿਆਰੀ ਲਈ ਵਾਧੂ ਸਮਾਂ ਮੰਗਿਆ, ਜਿਸ ਵਿੱਚ ਪੂਰਾ ਦਿਨ ਲੱਗਣ ਦੀ ਉਮੀਦ ਹੈ। ਇਹ ਤਿੰਨੇ ਸ਼ੱਕੀ ਐਤਵਾਰ ਨੂੰ ਉਸ ਸਮੇਂ ਗ੍ਰਿਫਤਾਰ ਕੀਤੇ ਗਏ ਜਦੋਂ ਸਰੀ 'ਚ ਇੱਕ ਘਰ ਤੇ ਗੋਲੀਆਂ ਚਲਾਈਆਂ ਗਈਆਂ। ਗ੍ਰਿਫਤਾਰੀ ਤੋਂ ਬਾਅਦ ਤੋਂ ਹੀ ਤਿੰਨੇ ਪੁਲਿਸ ਹਿਰਾਸਤ 'ਚ ਨੇ। ਉਹਨਾਂ ਖਿਲਾਫ ਹਥਿਆਰ ਨਾਲ ਗੋਲੀ ਚਲਾਉਣ ਦੀ ਇੱਕ ਇੱਕ ਧਾਰਾ ਤਹਿਤ ਮਾਮਲਾ ਦਰਜ ਕੀਤਾ ਗਿਆ। ਸਰੀ ਪੁਲਿਸ ਦੇ ਮੁਤਾਬਕ ਇਸ ਸਾਲ ਹੁਣ ਤੱਕ ਛਿਆਲੀ ਜ਼ਬਰਨ ਵਸੂਲੀ ਦੇ ਮਾਮਲਿਆਂ ਦੀ ਜਾਂਚ ਕੀਤੀ ਜਾ ਰਹੀ ਹੈ। British Columbia extortion task force ਦੇ ਮੁਤਾਬਕ ਪਿਛਲੇ ਮਹੀਨੇ ਤੱਕ ਲੋਅਰ ਮੈਨਲੈਂਡ 'ਚ ਬੱਤੀ ਸਰਗਰਮ ਕੇਸ ਦਰਜ ਸਨ। ਇਸ ਮਾਮਲੇ ਨੂੰ ਲੈ ਕੇ ਸਰੀ ਦੀ ਮੇਅਰ ਬ੍ਰੈਂਡਾ ਲੌਕ ਨੇ ਫੈਡਰਲ ਸਰਕਾਰ ਤੋਂ ਵਧੇਰੇ ਮਦਦ ਦੀ ਮੰਗ ਕੀਤੀ ਹੈ। ਉਹਨਾਂ ਨੇ ਜ਼ਬਰਨ ਵਸੂਲੀ ਨਾਲ ਜੁੜੇ ਦੋਸ਼ਾਂ ਵਾਲੇ ਵਿਅਕਤੀਆਂ ਨੂੰ ਸ਼ਰਨ ਦੀ ਅਰਜ਼ੀ ਦੇਣ ਤੋਂ ਰੋਕਣ ਲਈ ਕਾਨੂੰਨੀ ਤਬਦੀਲੀਆਂ ਦਾ ਸਮਰਥਨ ਵੀ ਕੀਤਾ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਹੈ ਕਿ ਐਤਵਾਰ ਨੂੰ ਗ੍ਰਿਫਤਾਰ ਹੋਏ ਤਿੰਨੇ ਵਿਅਕਤੀਆਂ ਦੀ ਜਾਂ ਦੋਸ਼ੀਆਂ ਦੀ ਇਮੀਗ੍ਰੇਸ਼ਨ ਸਥਿਤੀ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈ ਇਸ ਜਾਂਚ ਤੋਂ ਬਾਅਦ ਕੀਤੀ ਜਾਏਗੀ। ਫਿਲਹਾਲ ਦਿਓ ਇਜਾਜ਼ਤ, ਦੇਖਦੇ ਰਹੋ TV Punjab.